ਕੇਂਦਰ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ ਔਰ ਡੂਬ ਮਰੋ, ਡੂਬ ਮਰੋ, ਡੂਬ ਮਰੋ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਓ ਮਿਲ ਕੇ ਇਹ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰੀਏ। ਹਾਏ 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 ਹਾਏ, ਕੇਂਦਰ ਸਰਕਾਰ ਹਾਏ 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 ਹਾਏ, ਕੇਂਦਰ ਸਰਕਾਰ ਹਾਏ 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 ਹਾਏ।
ਇਹ ਜਿਹੜਾ ਪ੍ਰੋਟੈਸਟ ਹੈ, ਕਾਂਗਰਸ ਪਾਰਟੀ ਨੇ ਇਹ ਪ੍ਰੋਟੈਸਟ ਰੱਖਿਆ ਹੈ ਪੂਰੇ ਦੇਸ਼ ਦੇ ਵਿੱਚ। ਅਸੀਂ ਸੜਕ ਤੋਂ ਸੰਸਦ ਤੱਕ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਕੇਂਦਰ ਦੀ ਸਰਕਾਰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਅਪਮਾਨ ਕਰ ਰਹੀ ਹੈ ਔਰ ਉਸ ਅਪਮਾਨ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੱਲ੍ਹ ਨੂੰ ਤੁਸੀਂ ਕਹੋਗੇ ਕਿ ਮਹਾਤਮਾ ਗਾਂਧੀ ਦੇ ਨਾਂ ਦੇ ਉੱਪਰ ਤੁਸੀਂ ਗੋਡਸੇ ਦਾ ਨਾਂ ਰੱਖਣਾ ਚਾਹੁੰਦੇ ਹੋ, ਇਹ ਸਕੀਮ ਦਾ ਨਾਂ। ਕੱਲ੍ਹ ਨੂੰ ਕਹੋਗੇ ਨੋਟਾਂ ਦੇ ਉੱਪਰ ਬਈ ਇਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਫੋਟੋ ਹਟਾ ਕੇ ਉੱਥੇ ਕੀ ਨਰਿੰਦਰ ਮੋਦੀ ਦੀ ਫੋਟੋ ਲਾਣਾ ਚਾਹੁੰਦੇ ਹੋ। ਲੇਕਿਨ ਦੇਸ਼ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਇਹ ਸਕੀਮ ਨੂੰ ਫੇਲ ਕਰਨਾ ਚਾਹੁੰਦੇ ਆ। ਜਿਸ ਤਰੀਕੇ ਦੇ ਨਾਲ ਬਈ ਸਕਾਲਰਸ਼ਿਪ ਦੀ ਸਕੀਮ ਸੀ, ਗਰੀਬਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਮਿਲਦੀ ਸੀ ਤੇ ਨੱਬੇ ਫੀਸਦੀ ਕੇਂਦਰ ਸਰਕਾਰ ਪੈਸਾ ਪਾਉਂਦੀ ਸੀ, ਦਸ ਪਰਸੈਂਟ ਸਟੇਟ ਦਾ ਸ਼ੇਅਰ ਸੀ। ਇਹਨਾਂ ਨੇ ਆਉਂਦਿਆਂ ਹੀ ਬੀਜੇਪੀ ਦੀ ਸਰਕਾਰ ਨੇ ਉਹ ਸਕੀਮ ਨੂੰ ਫੇਲ ਕਰਨ ਵਾਸਤੇ ਇਹ ਕਿਹਾ ਕਿ ਚਾਲੀ ਪਰਸੈਂਟ ਪੈਸਾ ਬਈ ਸਟੇਟਾਂ ਦੇਣ। ਸਟੇਟਾਂ ਪੈਸਾ ਨਹੀਂ ਦੇ ਰਹੇ। ਗਰੀਬਾਂ ਦੇ ਬੱਚੇ, ਕਰੋੜਾਂ ਬੱਚੇ ਅੱਜ ਕਾਲਜਾਂ 'ਚੋਂ, ਸਕੂਲਾਂ 'ਚੋਂ ਡ੍ਰੌਪ ਆਊਟ ਹੋ ਗਏ। ਇਹ ਸਕੀਮ ਹੰਡਰਡ ਪਰਸੈਂਟ ਸਕੀਮ ਕੇਂਦਰ ਸਰਕਾਰ ਪੈਸਾ ਦਿੰਦੀ ਹੈ ਔਰ ਇਹ ਸਕੀਮ ਨੂੰ ਫੇਲ ਕਰਨ ਵਾਸਤੇ ਇਹਨਾਂ ਨੇ, ਕੇਂਦਰ ਨੇ ਕਹਿਤਾ ਕਿ ਚਾਲੀ ਪਰਸੈਂਟ ਸ਼ੇਅਰ ਸਟੇਟ ਗਵਰਨਮੈਂਟ ਪਾਏ। ਨਾ ਸਟੇਟ ਨੇ ਸ਼ੇਅਰ ਪਾਉਣਾ ਹੈ ਤੇ ਨਾ ਸਕੀਮ ਨੇ ਚੱਲਣਾ। ਇੱਕ ਮਹਾਤਮਾ ਗਾਂਧੀ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ। ਅਸੀਂ ਮਜ਼ਦੂਰਾਂ ਦੇ ਹੱਕਾਂ ਦੇ ਵਿੱਚ ਕਾਂਗਰਸ ਪਾਰਟੀ ਖੜੀ ਹੈ ਔਰ ਅਸੀਂ ਇਹ ਪ੍ਰੋਟੈਸਟ ਕਰਦੇ ਰਹਾਂਗੇ ਔਰ ਇਹਨਾਂ ਦੇ ਖਿਲਾਫ ਪਿੱਟ ਸਿਆਪਾ ਜਿਹੜਾ ਹੈ ਉਹ ਪੂਰੇ ਦੇਸ਼ 'ਚ ਹੋਏਗਾ।
ਕੰਮ ਕਰਨ ਦਾ ਅਲੱਗ ਗੱਲ ਹੈ, ਮੋਟਿਵ ਕੀ ਪਿੱਛੇ ਲੱਗਦਾ ਹੈ?
ਬਈ ਮੈਂ ਤੁਹਾਨੂੰ ਕੀ ਕਿਹਾ ਬਈ ਉਹ ਸਾਰੇ ਦੇ ਸਾਰੇ ਸਕੀਮਾਂ ਨੂੰ ਉਹ ਹਟਾਉਣਾ ਚਾਹੁੰਦੇ ਹੈ। ਦੇਸ਼ ਦੇ ਜਿਹੜੇ ਸ਼ਹੀਦ ਹੈ ਸਾਡੇ, ਉਹਨਾਂ ਦੇ ਨਾਵਾਂ ਨੂੰ, ਦੇਸ਼ ਦੇ ਜਿਨ੍ਹਾਂ ਨੇ ਆਜ਼ਾਦ ਕਰਾਇਆ ਦੇਸ਼, ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਹੈ। ਉਹ ਸੋਚਦੇ ਹੈ ਕਿ ਨਰਿੰਦਰ ਮੋਦੀ ਦੀ ਜਦੋਂ ਸਰਕਾਰ ਆਈ ਹੈ ਨਾ, ਸ਼ਾਇਦ ਦੇਸ਼ ਉਦੋਂ ਹੀ ਆਜ਼ਾਦ ਹੋਇਆ ਹੈ, ਪਹਿਲੇ ਦੇਸ਼ ਗੁਲਾਮ ਹੀ ਸੀ। ਬਈ ਮੈਂ ਪੁੱਛਣਾ ਚਾਹੁੰਦਾ ਵੀ ਇਹ ਨਰਿੰਦਰ ਮੋਦੀ ਦੀ ਸਰਕਾਰ ਨੂੰ ਬਈ ਤੁਹਾਡਾ ਦੇਣ ਇਸ ਦੇਸ਼ ਲਈ ਕੀ ਹੈ? ਤੁਹਾਡੀ ਦੇਣ ਹੈ ਦੇਸ਼ ਦੇ ਵਿੱਚ ਨਫ਼ਰਤ ਪੈਦਾ ਕਰਨੀ, ਭਾਈਚਾਰਕ ਸਾਂਝ ਤੋੜਨੀ, ਜਾਤਾਂ ਪਾਤਾਂ 'ਚ ਲੋਕਾਂ ਨੂੰ ਵੰਡਣਾ ਤੇ ਇਹ ਦੰਗੇ ਕਰਵਾਣੇ, ਫਿਰਕੂ ਦੰਗੇ ਕਰਾਣੇ ਤੇ ਦੇਸ਼ ਨੂੰ ਵੰਡਣ ਦਾ ਕੰਮ ਕਰਨਾ। ਇਹਨਾਂ ਦੀ ਨੀਅਤ ਜਿਹੜੀ ਪਿੱਛੇ ਹੈ, ਇਹ ਦੇਸ਼ ਨੂੰ ਵੰਡਣ ਦੀ ਨੀਅਤ।